ਹੈਲੋ ਜੀ, ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੋਈ ਹਾਂ। ਅੱਜ ਦਾ ਵੀਡੀਓ ਥੋੜ੍ਹਾ ਜਿਹਾ ਹੋ ਗਿਆ ਲੇਟ ਤੇ ਸੋਚਿਆ ਚਲੋ ਬਿਨਾਂ ਦੇਰ ਕੀਤੇ ਤੁਹਾਡੇ ਨਾਲ ਕੀਤੀ ਜਾਵੇ ਗੱਲਬਾਤ। ਔਰ ਇਹ ਦੇਖੋ ਵਿਦਿਆ, ਵਿਦਿਆ, ਬਾਏ। विद्या, कौन सी जगह पे पहुंचे हो? ਇੱਕ ਰੈਸਟੋਰੈਂਟ 'ਚ, ਬਹੁਤ ਹੀ ਸਮਾਲ ਰੈਸਟੋਰੈਂਟ ਹੈ, ਬਹੁਤ ਹੀ ਜ਼ਿਆਦਾ। ਔਰ ਜਦੋਂ ਵੀ ਮੈਂ ਇੱਥੇ ਵਿਜ਼ਿਟ ਕਰਦੀ ਹੁੰਦੀ ਸੀ ਤੇ ਸੋਚਦੀ ਹੁੰਦੀ ਸੀ ਕਿ ਇਸ ਮੋਮੋ ਲਵਰ ਰੈਸਟੋਰੈਂਟ ਤੇ ਮੈਂ ਆਵਾਂਗੀ, ਤੇ ਬਟ ਮੇਰੇ ਕੋਲ ਨਾ ਨਿਕਲਿਆ ਨਹੀਂ ਸੀ ਜਾਂਦਾ ਘਰੋਂ। ਤੇ ਅੱਜ ਮੈਂ ਸੋਚਿਆ ਚਲੋ ਇਸ ਰੈਸਟੋਰੈਂਟ ਤੇ ਅਸੀਂ ਹੋ ਕੇ ਆਉਂਦੇ ਹਾਂ। ਤੇ ਇੱਕ ਰੈਸਟੋਰੈਂਟ 'ਚ ਮੈਂ ਤੁਹਾਨੂੰ ਉਹਦਾ ਲਾਈਵ ਸਾਰਾ ਮਤਲਬ ਪੋਸਟ ਵਗੈਰਾ ਦਿਖਾਵਾਂਗੀ। ਤੇ ਕੁਛ ਇਸ ਤਰ੍ਹਾਂ ਦਾ ਇਹਨਾਂ ਨੇ ਮੈਨੂ ਬੇਸ ਬਣਾਇਆ ਹੋਇਆ। ਮੈਨੂ ਬੇਸ ਤੁਸੀਂ ਚੈੱਕ ਕਰ ਰਹੇ ਹੋ ਇਹਨਾਂ ਦਾ। ਇਸ ਤਰ੍ਹਾਂ ਦਾ ਮਤਲਬ ਪੀਜ਼ਾ ਵਗੈਰਾ, ਬਰਗਰ, ਹਰ ਇੱਕ ਚੀਜ਼ ਇਹਨਾਂ ਦੇ ਮੈਨੂ ਦੇ ਵਿੱਚ ਮਿਲ ਜਾਂਦੀ। ਮੈਂ ਸੈਕਸ਼ਨ ਬੋਰਡ ਤੇ ਤੁਹਾਡੇ ਨਾਲ ਗੱਲਬਾਤ ਉਸ ਬਾਰੇ ਦੱਸ ਦਵਾਂਗੀ ਤੁਹਾਨੂੰ। ਤੇ ਕੁਛ ਇਸ ਤਰ੍ਹਾਂ ਦਾ ਕਿਚਨ ਦੇਖੋ, ਓਪਨ ਕਿਚਨ ਬਣਾਇਆ ਹੋਇਆ ਹੈ। ਓਪਨ ਕਿਚਨ ਦੇ ਵਿੱਚ ਜੋ ਵੀ ਹੈ ਮਤਲਬ ਇੱਥੇ ਚੀਜ਼ ਵਗੈਰਾ ਜੋ ਵੀ ਹੈ ਵਿਜ਼ਿਟ ਹੋ ਜਾਂਦੀ ਹੈ, ਮਿਲ ਜਾਂਦੀ ਹੈ। ਸੇਮ ਇੱਦਾਂ ਹੀ ਕੋਰਨਰ ਇੱਕ ਦੂਸਰਾ ਹੈਗਾ ਜਿਹਦੇ ਵਿੱਚ ਕੌਫੀ ਵਗੈਰਾ, ਆਈਸਕ੍ਰੀਮ ਵਗੈਰਾ ਤੁਸੀਂ ਕੁਛ ਵੀ ਲੈ ਸਕਦੇ ਹੋ। ਤੇ ਬਹੁਤ ਮਤਲਬ ਅੱਛੀ ਜਗ੍ਹਾ ਬਣਾਈ ਹੋਈ ਹੈ। ਸੋਚਦੀ ਹੁੰਦੀ ਸੀ ਆਵਾਂਗੀ ਆਵਾਂਗੀ, ਆਇਆ ਨਹੀਂ ਸੀ ਜਾ ਰਿਹਾ। ਤੇ ਅੱਜ ਮੈਂ ਥੋੜ੍ਹਾ ਹਸਪੀਟਲ ਆਈ ਸੀ ਕਿਸੇ ਦਾ ਪਤਾ ਲੈਣ ਲਈ, ਤੇ ਸੋਚਿਆ ਚਲੋ ਬਿਨਾਂ ਦੇਰੀ ਕੀਤੇ ਇਸ ਰੈਸਟੋਰੈਂਟ ਦੇ ਵਿੱਚ ਵੀ ਅਸੀਂ ਹੋ ਕੇ ਆਈਏ। ਤੇ ਅੰਦਰ ਦਾ ਵੀ ਦੇਖੋ, ਇਹਨਾਂ ਦਾ ਬੜਾ ਹੀ ਮਤਲਬ ਸੋਹਣਾ ਇਹਨਾਂ ਨੇ ਸੈਟਅਪ ਬਣਾਇਆ ਹੋਇਆ। ਚੇਅਰਸ ਵਗੈਰਾ, ਟੇਬਲਸ ਦੇਖੋ ਕਿੰਨਾ ਅੱਛਾ ਮਤਲਬ ਸੈਟਅਪ। ਫੈਮਿਲੀ ਨਾਲ ਤੁਸੀਂ ਆ ਸਕਦੇ ਹੋ, ਫਰੈਂਡ ਸਰਕਲ ਦੇ ਵਿੱਚ ਆ ਸਕਦੇ ਹੋ, ਬਰਥਡੇ ਪਾਰਟੀ ਵਗੈਰਾ ਕੁਛ ਵੀ ਤੁਸੀਂ ਕਰਨੀ ਹੋਵੇ ਤੇ ਕਰ ਸਕਦੇ ਹੋ। ਬਹੁਤ ਮਤਲਬ ਅੱਛੀ ਚੀਜ਼ ਬਣਾਈ ਹੋਈ ਹੈ ਔਰ ਇੱਕ ਅੱਛਾ ਮੂਮੈਂਟਸ ਆ ਰਿਹਾ ਹੈ, ਹਲਕਾ ਹਲਕਾ ਮਿਊਜ਼ਿਕ ਸਾਊਂਡਸ ਚੱਲ ਰਿਹਾ ਹੈ ਐਂਡ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਅੰਮ੍ਰਿਤਸਰ 'ਚ ਰਹਿ ਕੇ ਵੀ ਥੋੜ੍ਹਾ ਬਾਹਰਲੀ ਸਾਈਡ ਲੱਗ ਰਹੀ ਹੈ ਸਾਨੂੰ। ਤੇ ਬਹੁਤ ਸੋਹਣੀ ਮਤਲਬ ਇਹ ਜਗ੍ਹਾ ਬਣਾਈ ਹੋਈ ਹੈ। ਤੇ ਬਾਕੀ ਅਸੀਂ ਆਰਡਰ ਕਰਵਾ ਚੁੱਕੇ ਹੋਏ ਹਾਂ। ਫੋਮਿਨ ਬਹੁਤ ਟਾਈਮ ਤੋਂ ਕਹਿੰਦੀ ਸੀ, "ਮੰਮਾ, ਪੀਜ਼ਾ ਖਾਣਾ ਹੈ, ਪੀਜ਼ਾ ਖਾਣਾ ਹੈ।" ਤੇ ਮੈਂ ਸੋਚਿਆ ਚਲੋ ਫੋਮਿਨ ਲਈ ਪੀਜ਼ਾ ਅਸੀਂ ਤਿਆਰ ਕਰਵਾ ਲੈਂਦੇ ਹਾਂ ਤੇ ਪੀਜ਼ਾ ਲੈ ਕੇ ਅਸੀਂ ਜਾਵਾਂਗੇ ਫੋਮਿਨ ਲਈ। ਤੇ ਵਿਦਿਆ, ਵਿਦਿਆ, ਕਮ here. ਔਰ ਫੋਮਿਨ ਲਈ ਪੀਜ਼ਾ ਲੈ ਕੇ ਘਰ ਨੂੰ ਜਾਵਾਂਗੇ ਤੇ ਫਿਰ ਘਰ ਜਾ ਕੇ ਤੁਹਾਡੇ ਨਾਲ ਕਰਾਂਗੀ ਮੈਂ ਸਾਰੀ ਗੱਲਬਾਤ। ਤੇ ਜ਼ਰੂਰੀ ਨਹੀਂ ਕਿ ਹਮੇਸ਼ਾ ਬਾਹਰ ਹੀ ਹਰ ਇੱਕ ਚੀਜ਼ ਸਾਨੂੰ ਵਧੀਆ ਮਿਲੇ। ਕਦੀ ਅੰਮ੍ਰਿਤਸਰ ਸਿਟੀ ਦੇ ਵਿੱਚ ਆਓ ਜਾਂ ਚੰਡੀਗੜ੍ਹ ਸਿਟੀ 'ਚ ਜਾਓ ਜਾਂ ਲੁਧਿਆਣਾ ਸਿਟੀ ਜਾਓ, ਹਰ ਇੱਕ ਜਗ੍ਹਾ ਤੇ ਵੱਖਰੇ ਵੱਖਰੇ ਸੈਟਅਪ ਰੈਡੀ ਕਰਕੇ ਹਰ ਇੱਕ ਨੇ ਰੱਖੇ ਹੁੰਦੇ ਆ। ਤੇ ਮੈਨੂੰ ਅੱਛਾ ਲੱਗਾ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਵੀਡੀਓਜ਼ ਮੈਂ ਸਾਂਝੀ ਕਰਦੀ ਹਾਂ। ਤੇ ਬਹੁਤ ਜ਼ਿਆਦਾ ਚਿਲਡਿੰਗ, ਐਡੇ ਐਡੇ ਵੱਡੇ ਫਾਸਟ ਕੂਲਰ ਲੱਗੇ ਹੋਏ ਨੇ ਕਿ ਬੰਦੇ ਦੀ ਕੰਟਰੋਲ ਕਰਨਾ ਹਵਾ ਦੇ ਅੱਗੇ ਮੁਸ਼ਕਿਲ ਹੈ। ਬਾਕੀ ਅਰੁਣ ਦੇ ਨਾਲ ਮੈਂ ਆਈ ਸੀ, ਅਰੁਣ ਕਰ ਰਹੇ ਨੇ ਗੱਲਬਾਤ ਕੁਛ। ਅਰੁਣ ਆਪਣੇ ਨੌਨ ਰਿਸ਼ਤੇਦਾਰਾਂ ਕੋਲ ਆਏ ਸੀ ਮੈਨੂੰ ਲੈ ਕੇ, ਤੇ ਅਰੁਣ ਕਹਿੰਦੇ, "ਚਲੋ ਮੋਨਿਕਾ, ਉਹ ਪਤਾ ਪੁਤਾ ਲੈ ਆਈਏ ਉਹਨਾਂ ਦਾ, ਅੱਛਾ ਨਹੀਂ ਲੱਗਦਾ ਹੈਗਾ।" ਤੇ ਮੈਂ ਸੋਚਿਆ ਚਲੋ ਖਾਲੀ ਹੱਥ ਜਾਵਾਂਗੀ ਤੇ ਵੈਰੀ ਨੇ ਆਂਦਿਆਂ ਸਾਰ ਅਜੀਬ ਜਿਹਾ ਮੂੰਹ ਬਣਾ ਲੈਣਾ, ਇਸ ਲਈ ਫੋਮੇ ਨੂੰ ਹੈਪੀ ਕਰਨ ਲਈ। ਸੋ ਇਹ ਦੇਖੋ ਜੀ, ਕੁਛ ਇਸ ਤਰ੍ਹਾਂ ਦਾ ਮੈਨੂ ਹੈ। ਬਾਕੀ ਮੈਂ ਤੁਹਾਨੂੰ ਇਹਦੀ ਮਤਲਬ ਸੈਕਸ਼ਨ ਜੋ ਵੀ ਹੈ, ਇਹਦੇ ਆਪਣਾ ਲੋਕੇਸ਼ਨ ਵਗੈਰਾ ਜਿਹੜੀ ਹੁੰਦੀ ਹੈ, ਉਹ ਮੈਂ ਤੁਹਾਨੂੰ ਅਪਡੇਟ ਕਰ ਦਵਾਂਗੀ। ਤੇ ਬਾਕੀ ਇਹਨਾਂ ਦਾ ਪੀਜ਼ਾ, ਫਸਟ ਟਾਈਮ ਮੈਂ ਆਈ ਇੱਥੇ, ਘਰ ਜਾ ਕੇ ਚੈੱਕ ਕਰਾਂਗੇ ਔਰ ਦੱਸਾਂਗੇ ਇਹਨਾਂ ਦਾ ਪੀਜ਼ਾ ਕਿਸ ਤਰ੍ਹਾਂ ਦਾ ਹੈ, ਖਾਣ ਦੇ ਵਿੱਚ ਟੇਸਟ ਕਿੱਦਾਂ ਦਾ ਹੈ। ਤੇ ਬਾਕੀ ਆਪਣੇ ਚੈਨਲ ਦੇ ਨਾਲ ਮਿਲਦੇ ਰਹੋ, ਗੱਲਬਾਤ ਕਰਦੇ ਰਹੋ। ਮੈਂ ਤੁਹਾਡੀ ਮੋਨਿਕਾ ਧਵਨ ਹਰ ਇੱਕ ਚੈਨਲ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਸੋ ਇਹ ਦੇਖੋ ਫੋਮੇ, ਵਿਦਿਆ, ਇੱਧਰੋਂ ਸ਼ਾਰਟ ਪੈ ਜਾਏਗਾ ਬੇਟਾ। ਇਹ ਦੇਖੋ, ਵਿਦਿਆ ਨੇ ਕੂਲਰ ਬੰਦ ਕਰ ਦਿੱਤਾ ਹੈ। ਬਹੁਤ ਸ਼ੈਤਾਨੀ ਹੈ, ਬਹੁਤ ਸ਼ੈਤਾਨ ਹੈ, ਹੈ ਨਾ ਵਿਦਿਆ? ਸੋ ਓਕੇ ਜੀ, ਟੇਕ ਕੇਅਰ। ਮਿਲਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ ਤੁਹਾਡੇ ਨਾਲ। ਸੋ ਚੈਨਲ ਨੂੰ ਵੱਧ ਤੋਂ ਵੱਧ ਸਪੋਰਟਸ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰਸ ਕਰਿਆ ਕਰੋ। ਮੈਂ ਤੁਹਾਡੀ ਮੋਨਿਕਾ ਧਵਨ ਹਰ ਇੱਕ ਚੈਨਲ ਨਾਲ ਮਿਲਦੀ ਰਵਾਂਗੀ। ਧੰਨਵਾਦ।